ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ ਅਤੇ ਭਾਈ ਸੋਭਾ ਸਿੰਘ ਜੀ ਦੀ ਯਾਦ ਵਿੱਚ ਅਮਰ ਸ਼ਹੀਦ ਕਾਮਰੇਡ ਦਰਸ਼ਨ ਸਿੰਘ ਕੈਨੇਡੀਅਨ ਸਟੇਡੀਅਮ ਲੰਗੇਰੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੰਤਾਲੀਵਾਂ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਸੰਤ ਬਾਬਾ ਅਮਰਜੀਤ ਸਿੰਘ ਜੀ ਹਰਖੋਵਾਲ ਵਾਲਿਆਂ ਨੇ ਝੰਡਾ ਲਹਿਰਾ ਕੇ ਕੀਤਾ। ਪ੍ਰਧਾਨ ਕੁਲਵੰਤ ਸਿੰਘ ਸੰਘਾ ਨੇ ਦੱਸਿਆ ਕਿ ਚਾਰ ਫਰਵਰੀ ਤੋਂ ਦਸ ਫਰਵਰੀ ਤੱਕ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਦਸ ਫਰਵਰੀ ਦਿਨ ਸੋਮਵਾਰ ਨੂੰ ਦੋ ਵਜੇ ਹਲਕਾ ਵਿਧਾਇਕ ਜੈ ਕਿਸ਼ਨ ਸਿੰਘ ਰੋੜੀ ਗੜ੍ਹਸ਼ੰਕਰ ਆਪਣੇ ਕਰ ਕਮਲਾਂ ਨਾਲ ਇਨਾਮਾਂ ਦੀ ਵੰਡ ਕਰਨਗੇ। P B zero ਸੱਤ BULLETN Mahilpur ਤੋਂ ਸਫਰੀ ਦੀ ਰਿਪੋਰਟ।
ਮੈਂ ਜੀ ਪਹਿਲਾਂ ਤਾਂ ਤੁਹਾਡਾ ਟੀਮ ਦਾ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਣ 'ਤੇ ਧੰਨਵਾਦ ਕਰਦੀ ਹਾਂ। ਦੂਸਰਾ, ਮੈਂ ਆਪਣੇ ਜਿਹੜੇ ਫੁੱਟਬਾਲ ਟੂਰਨਾਮੈਂਟ ਅਸੀਂ ਪਿੰਡ ਦੇ ਕਰਵਾ ਰਹੇ ਆ, ਨਗਰ ਨਿਵਾਸੀ ਅਤੇ ਐਨ ਆਰ ਆਈ ਭਰਾ, ਇਹ ਸਾਡੇ ਪਿੰਡ ਦਾ ਪੰਤਾਲੀਵਾਂ ਫੁੱਟਬਾਲ ਟੂਰਨਾਮੈਂਟ ਆ, ਸਾਲਾਨਾ ਟੂਰਨਾਮੈਂਟ। ਅਤੇ ਇਹਦੇ ਬਾਰੇ ਮੈਂ ਇਹ ਮਤਲਬ ਸਭ ਤੋਂ ਵੱਡਾ ਏਮ ਇਹ ਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ ਔਰ ਉਹਨਾਂ ਦੇ ਵਿੱਚ ਆਪਸੀ ਮਿਲਵਰਤਨ ਦੀ ਭਾਵਨਾ ਜਿਹੜੀ ਆ ਉਹ ਵਧਾਈ ਜਾਵੇ। ਇਸ ਕਰਕੇ ਜਿਹੜਾ ਇਹ ਪੰਤਾਲੀਵਾਂ ਫੁੱਟਬਾਲ ਟੂਰਨਾਮੈਂਟ ਜਾਂ ਜਿਹੜੀਆਂ ਖੇਡਾਂ ਆ, ਉਹ ਇਸੇ ਕਰਕੇ ਕਰਵਾਈਆਂ ਜਾਂਦੀਆਂ ਕਿ ਜਿਹੜੇ ਬੱਚੇ ਆ ਜ਼ਿਆਦਾ ਨਸ਼ਿਆਂ ਤੋਂ ਦੂਰ ਰਹਿਣ।
ਮੈਂ ਜੀ ਆਪਾਂ ਜਿਹੜਾ ਹੈਗਾ ਫਾਈਨਲ ਮੈਚ ਵਾਲੇ ਇੱਥੇ ਜਿਹੜਾ ਸਨਮਾਨਿਤ ਕਿਹਨਾਂ ਨੂੰ ਕਰਨਾ?
ਹਾਂਜੀ, ਫਾਈਨਲ ਵਾਲੇ ਦਿਨ ਸਾਡੇ ਜਿਹੜੇ ਰੌੜੀ ਸਾਹਿਬ ਆ ਸਾਡੇ, ਉਹ ਇੱਥੇ ਪਹੁੰਚ ਰਹੇ ਆ। ਅਸੀਂ ਉਹਨਾਂ ਨੂੰ ਦਾ ਬੜਾ ਧੰਨਵਾਦ ਕਰਦੇ ਕਿ ਉਹਨਾਂ ਨੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਨੂੰ ਇੱਥੇ ਆਉਣ ਲਈ ਮਨਜ਼ੂਰੀ, ਮਤਲਬ ਆਉਣ ਲਈ ਸਮਾਂ ਦਿੱਤਾ ਸਾਨੂੰ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ ਹੈ, ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰਨ ਪਹੁੰਚੇ ਆ। ਤੇ ਅੱਜ ਪਿੰਡ ਲੰਗੇਰੀ ਵਿਖੇ ਪੰਤਾਲੀਵਾਂ ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ, ਭਾਈ ਸੋਭਾ ਸਿੰਘ ਜੀ ਦੇ ਯਾਦਗਾਰ ਯਾਦਗਾਰੀ ਟੂਰਨਾਮੈਂਟ, ਸਾਲਾਨਾ ਫੁੱਟਬਾਲ ਟੂਰਨਾਮੈਂਟ ਜੋ ਹੋ ਰਿਹਾ, ਇਸ ਦਾ ਪਹਿਲਾ ਮੈਚ ਸ਼ੁਰੂ ਹੋ ਚੁੱਕਾ। ਨੈਕਸਟ ਮੈਚ ਦੇ ਵਿੱਚ ਜੋ ਅੱਜ ਦੇ ਸਾਡੇ ਮੁੱਖ ਮਹਿਮਾਨ ਸੰਤ ਬਾਬਾ ਅਮਰਜੀਤ ਸਿੰਘ ਜੀ ਹਰਖੋਵਾਲ ਵਾਲੇ, ਪ੍ਰਿੰਸੀਪਲ ਕੁਲਵਿੰਦਰ ਸਿੰਘ ਜੀ ਖਾਲਸਾ ਕਾਲਜ ਮਾਲਪੁਰ, ਦਲਜੀਤ ਸਿੰਘ ਜੀ ਬੈਂਸ, ਕੈਨੇਡਾ ਤੋਂ, ਉਹ ਵੀ ਬਹੁਤ ਜਲਦੀ ਪਹੁੰਚ ਰਹੇ ਆ। ਔਰ ਇਸ ਟੂਰਨਾਮੈਂਟ ਦੇ ਵਿੱਚ ਵੀਹ ਟੀਮਾਂ ਭਾਗ ਲੈ ਰਹੀਆਂ, ਓਪਨ ਦੀਆਂ, ਏਜ ਗਰੁੱਪ ਦੀਆਂ ਅੱਠ ਟੀਮਾਂ। ਤੇ ਇਸ ਟੂਰਨਾਮੈਂਟ ਚਾਰ ਤਰੀਕ ਤੋਂ ਅੱਜ ਸ਼ੁਰੂ ਹੋਇਆ ਤੇ ਦਸ ਤਰੀਕ ਨੂੰ ਇਹਨਾਂ ਦੀ ਇਸ ਟੂਰਨਾਮੈਂਟ ਦੀ ਸਮਾਪਤੀ ਹੈ। ਤੇ ਦਸ ਤਰੀਕ ਨੂੰ ਸਰਦਾਰ ਜੈ ਕ੍ਰਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਆ ਕੇ ਆਪਣੇ ਕਰ ਕਮਲਾਂ ਨਾਲ ਇਨਾਮਾਂ ਦੀ ਵੰਡ ਕਰਨਗੇ। ਤੇ ਅੱਜ ਦੇ ਆਏ ਹੋਏ ਸਾਰੇ ਦਰਸ਼ਕਾਂ ਦਾ, ਤੁਹਾਡਾ ਸਭ ਸਾਰੇ ਭਰਾਵਾਂ ਦਾ, ਜਿੰਨੇ ਸਾਡੇ ਸਿਕਿਉਰਿਟੀ ਵਾਲੇ ਵੀਰ ਵੀ ਆਏ ਆ, ਪ੍ਰੈਸ ਵਾਲੇ ਵੀਰ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਖਾਸ ਕਰਕੇ ਜਿੰਨੇ ਪਲੇਅਰਸ ਟੀਮਾਂ ਖੇਡ ਰਹੀਆਂ ਤੇ ਜਿਨ੍ਹਾਂ ਦੇ ਕਰਕੇ ਅਸੀਂ ਇੱਥੇ ਬੈਠੇ ਹਾਂ, ਇਹਨਾਂ ਦਾ, ਪਿੰਡ ਦੀਆਂ ਸਾਰੀਆਂ ਸੰਗਤਾਂ ਦਾ, ਬਾਹਰੋਂ ਆਏ ਸਾਰੇ ਆਏ ਹੋਏ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਮੇਰਾ ਪਿੰਡ ਲੰਗੇਰੀ, ਮੈਂ ਸਾਬਕਾ ਪ- ਸਰਪੰਚ ਪਿੰਡ ਪਿੰਡ ਲੰਗੇਰੀ ਦੀ ਗੁਰਜੀਤ ਕੌਰ। ਹਾਂਜੀ, ਸਾਡੇ ਮੈਚਾਂ ਦੀ ਕਲੋਜ਼ਿੰਗ ਲਈ ਲਈ ਡਿਪਟੀ ਸਪੀਕਰ ਸ਼੍ਰੀ ਜੈ ਕਿਸ਼ਨ ਸਿੰਘ ਜੀ ਰੋੜੀ ਪਧਾਰ ਰਹੇ ਹਨ। ਉਹ ਆ ਕੇ ਇਨਾਮਾਂ ਦੀ ਵੰਡ ਕਰਨਗੇ ਅਤੇ ਸਾਡੇ ਪਿੰਡ ਦੀ ਟੀਮ ਦਾ, ਖਿਡਾਰੀਆਂ ਦਾ, ਸਾਰਿਆਂ ਦਾ ਸਨਮਾਨ ਵਧਾਉਣਗੇ ਤੇ ਹੌਸਲਾ ਅਫਜ਼ਾਈ ਕਰਨਗੇ ਜੀ।
ਸਰਪੰਚ।
ਪਾਸੇ ਪਿੰਡ ਸਕਰੋਲੀ ਦੀ ਟੀਮ।
ਭਾਜੀ ਤੁਸੀਂ ਸਾਈਡ।
ਉਦਘਾਟਨੀ ਸਮਾਰੋਹ ਦੇ ਇਹ ਯਾਦਗਾਰੀ ਪਲ ਨੇ, ਜਦੋਂ ਕਿ ਸੰਤ ਬਾਬਾ ਅਮਰਜੀਤ ਸਿੰਘ ਜੀ ਹਰਖੋਵਾਲ ਵਾਲੇ ਟੀਮਾਂ ਨੂੰ ਆਸ਼ੀਰਵਾਦ ਦੇ ਰਹੇ ਨੇ ਤੇ ਉਹਨਾਂ ਦੇ ਨਾਲ ਖਾਲਸਾ ਕਾਲਜ ਮਾਹਿਲਪੁਰ ਦੇ ਪ੍ਰਿੰਸੀਪਲ।